ਪਾਵਨ ਚੰਦਨਾ ਹੈ। ਮੈਂ ਸੀਤਲੰ ਸੀਤਲ ਤੇ ਨਾਨਕ ਸੀਤਲੰ ਸਾਸ ਵੰਜਨਾ ਹੈ। ਮੰਤਰ ਰਾਮ ਰਾਮ ਨਾਨਕ ਧਿਆਨ ਸਰਬਤਰ ਮੰਗਣਾ ਗਿਆਨ ਬਾਬੋ ਬਦੋ ਸੁਖੰ ਦੁਰਿਤ ਬਰਸੰ ਨਿਵਾਰਣਾ ਹੈ। ਦਿਆਲੰ ਸਤਿ ਜੀਵਨ ਸਤਿਗੁਰ ਅਰਜਨ
ਜਵਨ ਕਾਲ ਸਭ ਲੋਕ ਸਵਾਰਾ, ਲੋਕ ਪਾਕ ਹੈ ਹਮਾਰਾ। ਜਵਨ ਕਾਲ ਜਗਤ ਸਭ ਜਾਏ, ਆਦਿ ਅੰਤ ਏਕੇ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਨਮਸਕਾਰ ਤਿਸ ਕੋ ਮਤ ਕਰ ਆਪ ਸਵਾਰੀ। ਸੇਵਕਨ ਕੋ ਸਭ ਗੁਣ ਸੁਖ ਦੀਓ, ਸਤਿ ਕੋ ਗੁਣ ਸੁਖ ਪ੍ਰਗਟ ਕਰੇ ਜਵਨ ਭਜੋ ਕਬੀਰ ਜਾਨ। ਗੁਰੂ ਵੱਲੋਂ ਬਖਸ਼ੀ ਫਤਿਹ ਦੀ ਸਾਂਝ ਪਾਓ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਪਵਿੱਤਰ ਸਥਾਨ ਤੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦਾ ਜਨਮ ਸਥਾਨ ਹੈ, ਜਿਸ ਸਥਾਨ ਤੋਂ ਮੇਰੀ ਦਸਤਾਰਬੰਦੀ ਹੋਈ ਤੇ ਆਪਾਂ ਕੌਮ ਦਾ ਇਹ ਕਾਰਜ ਆਰੰਭਿਆ, ਅੱਜ ਉਸੇ ਸਥਾਨ ਤੇ ਇਸ ਕੌਮੀ ਕਾਰਜ ਨੂੰ ਚੱਲਦਿਆਂ ਇੱਕ ਜੀਵਨ ਦੇ ਬੜੇ ਅਹਿਮ ਮੋੜ ਤੇ ਆਪਾਂ ਆਣ ਕੇ ਖੜੇ ਹਾਂ। ਪਿਛਲੇ ਇੱਕ ਮਹੀਨੇ ਤੋਂ ਜੋ ਕੁਝ ਵਾਪਰਿਆ ਉਹ ਤੁਸੀਂ ਸਾਰਾ ਕੁਝ ਵੇਖਿਆ, ਮੈਂ ਦੁਹਰਾਉਣਾ ਨਹੀਂ। ਥੋੜੇ ਸਮੇਂ 'ਚ ਸੰਖੇਪ 'ਚ ਆਪਾਂ ਗੱਲ ਨਿਬੇੜ ਦੇਣੀ ਹੈ। ਇੱਕ ਮਹੀਨਾ ਪਹਿਲਾਂ ਜੋ ਹਕੂਮਤ ਨੇ ਜ਼ਬਰ ਸਿੱਖਾਂ ਤੇ ਢਾਇਆ, ਉਸ ਜ਼ਬਰ ਨੂੰ ਜਿਹੜਾ ਪ੍ਰਤੱਖ ਇਸ ਕਰਕੇ ਹੋ ਗਿਆ, ਜੇ ਇਕੱਲੀ ਗ੍ਰਿਫਤਾਰੀ ਦੀ ਗੱਲ ਹੁੰਦੀ ਤੇ ਸ਼ਾਇਦ ਗ੍ਰਿਫਤਾਰੀ ਦੇ ਬਹੁਤ ਤਰੀਕੇ ਸੀ ਜਿਨ੍ਹਾਂ ਨਾਲ ਮੈਂ ਸਹਿਯੋਗ ਵੀ ਕਰਦਾ, ਪਰ ਜੋ ਚਿਹਰਾ ਹਕੂਮਤ ਦਾ ਨੰਗਾ ਹੋਣਾ ਸੀ ਦੁਨੀਆ ਭਰ ਦੇ ਸਾਹਮਣੇ ਹੋਇਆ, ਜੋ ਸਿੱਖ ਨੌਜਵਾਨਾਂ ਤੇ ਜ਼ਬਰ ਢਾਇਆ ਗਿਆ। ਦੇਖੋ, ਸਤਿਗੁਰ ਸੱਚੇ ਪਾਤਸ਼ਾਹ ਦੀ ਕਚਹਿਰੀ ਦੇ ਵਿੱਚ ਅਸੀਂ ਦੋਸ਼ੀ ਨਹੀਂ, ਦੁਨਿਆਵੀ ਕਚਹਿਰੀ 'ਚ ਅਸੀਂ ਦੋਸ਼ੀ ਹੋ ਸਕਦੇ ਹਾਂ। ਸੋ ਇੱਕ ਮਹੀਨੇ ਤੋਂ ਬਾਅਦ 'ਚ ਅਸੀਂ ਅੱਜ ਫੈਸਲਾ ਕੀਤਾ ਵੀ ਇਸ ਧਰਤੀ ਤੇ ਲੜੇ ਹਾਂ, ਇਸ ਧਰਤੀ ਤੇ ਲੜਾਂਗੇ, ਧਰਤੀ ਛੱਡ ਕੇ ਕਿਤੇ ਨਹੀਂ ਜਾਂਦੇ। ਸੋ ਇਸ ਕਰਕੇ ਜਿਹੜੇ ਇਹ ਝੂਠੇ ਕੇਸ ਸਾਡੇ ਤੇ ਪਰਚੇ ਪਏ ਨੇ, ਇਹਨਾਂ ਦਾ ਸਾਹਮਣਾ ਅਸੀਂ ਅਦਾਲਤ 'ਚ ਕਰ ਲਾਂਗੇ। ਤੇ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਹੈ। ਦੇਖੋ, ਸੰਗਤ ਦੀਆਂ ਅਰਦਾਸਾਂ ਤੋਂ ਬਿਨਾਂ ਨਾ ਤੇ ਏਡੇ ਘੇਰਿਆਂ ਚੋਂ ਨਿਕਲ ਜਾਣਾ ਸੰਭਵ ਹੁੰਦਾ ਹੈ। ਸੰਗਤ ਦੀਆਂ ਅਰਦਾਸਾਂ ਤੋਂ ਬਿਨਾਂ ਨਾ ਤੇ ਇੰਨਾ ਲੰਮਾ ਸਮਾਂ ਜਿਹੜਾ ਰੂਪੋਸ਼ ਹੋ ਜਾਣਾ ਸੰਭਵ ਹੁੰਦਾ ਹੈ। ਇਹ ਸੰਗਤ ਦੀਆਂ ਅਰਦਾਸਾਂ ਤੇ ਗੁਰੂ ਸਾਹਿਬ ਦੀ ਕਿਰਪਾ ਸਦਕਾ ਸਾਰਾ ਕੁਝ ਵਾਪਰਿਆ ਹੈ। ਅੱਜ ਉਸੇ ਸਥਾਨ ਦੇ ਉੱਤੇ ਅਸੀਂ ਆਪ ਗ੍ਰਿਫਤਾਰੀ ਦੇਣ ਦਾ ਫੈਸਲਾ ਕੀਤਾ। ਇਹ ਗ੍ਰਿਫਤਾਰੀ ਜਿਹੜੀ ਹੈ, ਇਹ ਅੰਤ ਨਹੀਂ, ਇਹ ਸ਼ੁਰੂਆਤ ਹੈ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਇਹ ਜਿਹੜਾ ਝੂਠ ਦਾ ਪੁਲੰਦਾ ਸਾਡੇ ਖਿਲਾਫ ਸਿਰਜਿਆ ਗਿਆ ਹੈ, ਇਹਨੂੰ ਭੰਦਾ ਸੰਸਾਰ ਜਿਹੜਾ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਕੇ ਇਹਨੂੰ ਭੰਨਣਗੇ ਤੇ ਛੇਤੀ ਹੀ ਸੰਗਤਾਂ ਦੇ ਜਿਹੜੇ ਅਸੀਂ ਰੂਬਰੂ ਜਿਹੜਾ ਸਨਮੁਖ ਹੋ ਕੇ ਸੰਗਤਾਂ 'ਚ ਵਿਚਰਾਂਗੇ। ਜਿਹੜੀ ਅੰਮ੍ਰਿਤ ਸੰਚਾਰ ਦੀ ਮੁਹਿੰਮ, ਜਿਹੜੀ ਖਾਲਸਾ ਵਹੀਰ ਅਸੀਂ ਸ਼ੁਰੂ ਕੀਤੀ, ਸਤਿਗੁਰ ਨੇ ਸਾਡੇ ਕੋਲੋਂ ਆਪ ਕਰਾਈ ਹੈ।
ਉਸ ਖਾਲਸਾ ਵਹੀਰ ਨੂੰ ਮੁੜ ਆਰੰਭਾਂਗੇ। ਪਰ ਨੌਜਵਾਨਾਂ ਦਾ ਇੱਕ ਮੇਰੀ ਅਪੀਲ ਹੈ ਵੀ ਜੇ ਇਸ ਖੰਡੇ ਬਾਟੇ ਦੀ ਜਿਹੜੀ ਪੌਲ ਛਕ ਰਹੇ ਸੀ ਅਸੀਂ, ਜਿਹੜੇ ਨਸ਼ਿਆਂ ਤੋਂ ਦੂਰ ਹੋ ਰਹੇ ਸੀ, ਉਸ ਤੋਂ ਤੰਗ ਆ ਕੇ ਹਕੂਮਤ ਨੇ ਸਾਰਾ ਕੁਝ ਕੀਤਾ ਹੈ, ਤੇ ਹਕੂਮਤ ਤਾਂ ਜਿੱਤ ਸਕਦੀ ਹੈ ਜੇ ਅਸੀਂ ਖੰਡੇ ਬਾਟੇ ਦੀ ਪੌਲ ਤੋਂ ਭਗੌੜੇ ਹੋ ਜਾਈਏ। ਪਰ ਜੇ ਅੱਜ ਅਸੀਂ ਇਸ ਦਾ ਜਵਾਬ ਇਸ ਤਰੀਕੇ ਨਾਲ ਦਈਏ ਵੀ ਵੱਧ ਚੜ੍ਹ ਕੇ ਨੌਜਵਾਨ ਖੰਡੇ ਬਾਟੇ ਦੀ ਪੌਲ ਛਕਣ, ਨਸ਼ੇ ਤਿਆਗ ਕੇ ਗੁਰੂ ਦੇ ਲੜ ਲੱਗਣ ਤੇ ਪੰਜਾਬ ਦੇ ਹੱਕਾਂ ਲਈ ਸੰਘਰਸ਼ ਕਰਨ, ਤੇ ਫਿਰ ਹਕੂਮਤ ਸਾਨੂੰ ਨਹੀਂ ਹਰਾ ਸਕਦੀ। ਸੋ ਮੇਰੀ ਨੌਜਵਾਨਾਂ ਨੂੰ ਇਹ ਬੇਨਤੀ ਹੈ ਕਿ ਸਾਡੀ ਗੈਰ ਹਾਜ਼ਰੀ ਦੇ ਵਿੱਚ ਇਦਾਂ ਨਹੀਂ ਸਮਝਣਾ ਕਿ ਹੁਣ ਅਸੀਂ ਅੰਮ੍ਰਿਤ ਨਹੀਂ ਛਕਣਾ। ਅੰਮ੍ਰਿਤ ਗੁਰੂ ਦਾ ਹੈ, ਸਾਡੇ ਵਰਗੇ ਹਜ਼ਾਰਾਂ ਆਉਣਗੇ, ਹਜ਼ਾਰਾਂ ਜਾਣਗੇ। ਸੋ ਇਸ ਕਰਕੇ ਤੁਸੀਂ ਅੰਮ੍ਰਿਤ ਛਕਣਾ ਹੈ, ਖੰਡੇ ਬਾਟੇ ਦੀ ਪੌਲ ਛਕ ਕੇ ਅੰਮ੍ਰਿਤਧਾਰੀ ਹੋਣਾ, ਸ਼ਸਤਰਧਾਰੀ ਹੋ ਕੇ ਜੀਵਨ ਬਤੀਤ ਕਰਨਾ ਹੈ। ਸੋ ਇੰਨੀਆਂ ਕੁ ਬੇਨਤੀਆਂ ਦੇ ਨਾਲ ਮੈਂ ਸ਼ੁਕਰਾਨਾ ਸਾਰੀ ਸੰਗਤ ਦਾ ਕਰਦਾ। ਸਾਰੀ ਸੰਗਤ ਨੇ ਜਿੰਨਾ ਪ੍ਰੇਮ ਬਖਸ਼ਿਆ ਹੈ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਤਿਗੁਰ ਕਿਰਪਾ ਕਰਨ, ਤੁਸੀਂ ਅਰਦਾਸ ਬੇਨਤੀ ਜਾਰੀ ਰੱਖਣੀ ਹੈ।
ਆਪਰੇਸ਼ਨ ਆ ਪਿਛਲੇ ਅ, ਪੰਜਾਬ ਪੁਲਿਸ ਨੇ ਪਿਛਲੇ ਪੈਂਤੀ ਦਿਨ ਤੋਂ ਲਗਾਤਾਰ ਇਸ ਕੇਸ ਦੇ ਵਿੱਚ ਦਬਾਅ ਜਿਹੜਾ ਬਣਾਇਆ ਹੋਇਆ ਸੀਗਾ, ਰਿਲੈਂਟਲੈਸ ਪ੍ਰੈਸ਼ਰ ਜਿਹੜਾ ਬਣਾਇਆ ਹੋਇਆ ਸੀ ਪੰਜਾਬ ਪੁਲਿਸ ਨੇ। ਸਾਰੇ ਜਿਹੜੇ ਵਿੰਗ ਨੇ ਪੰਜਾਬ ਪੁਲਿਸ ਦੇ, ਉਹ ਪ੍ਰੋਪਰ ਕੋਆਰਡੀਨੇਸ਼ਨ ਦੇ ਵਿੱਚ ਕੰਮ ਕਰ ਰਹੇ ਸੀਗੇ। ਇੰਟੈਲੀਜੈਂਸ ਵਿੰਗ ਲੈ ਕੇ ਔਰ ਉਸ ਤੋਂ ਲੈ ਕੇ ਸਾਰੇ ਜਿਹੜੇ internal security, counter intelligence wing, ਸਾਰੇ ਬੜਾ ਆਪਸ ਵਿੱਚ ਪ੍ਰੋਪਰ ਕੋਆਰਡੀਨੇਸ਼ਨ ਨਾਲ ਕੰਮ ਕਰ ਰਹੇ ਸੀਗੇ। Amritpal Singh ਦੇ ਖਿਲਾਫ ਐਨਐਸਏ ਦੇ ਵਾਰੰਟਸ ਜਿਹੜੇ ਨੇ ਇਸ਼ੂ ਕੀਤੇ ਹੋਏ ਸੀ ਕੋਰਟ ਨੇ। ਤੋਂ ਅੱਜ ਸਵੇਰੇ Amritpal Singh ਨੂੰ ਡਿਟੇਨ ਕੀਤਾ ਗਿਆ। ਐਨਐਸਏ ਦੇ ਜਿਹੜੇ ਵਾਰੰਟਸ ਉਹਨਾਂ ਨੂੰ ਐਗਜ਼ੀਕਿਊਟ ਕਰਕੇ ਉਹਦੇ ਅੰਡਰ ਡਿਟੇਨ ਕੀਤਾ ਗਿਆ ਹੈ ਔਰ ਫਰਦਰ ਇਸ ਕੇਸ ਦੇ ਵਿੱਚ ਜਿਹੜਾ ਵਾ ਕਾਨੂੰਨ ਦੇ ਅਨੁਸਾਰ ਅੱਗੇ ਕਾਰਵਾਈ ਹੋਊਗੀ। ਅ, ਲੋਕਾਂ ਨੇ, ਪਬਲਿਕ ਨੇ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੂੰਗਾ ਪੰਜਾਬ ਦੇ ਲੋਕਾਂ ਦਾ, ਜਿਨ੍ਹਾਂ ਨੇ ਇਸ ਪੂਰੇ ਦੌਰ ਦੇ ਦੌਰਾਨ ਪੰਜਾਬ ਦੇ ਵਿੱਚ ਕਮਿਊਨਲ ਹਾਰਮਨੀ, ਪੀਸ ਮੇਨਟੇਨ ਕੀਤੀ ਹੈ ਔਰ ਪੰਜਾਬ ਪੁਲਿਸ ਵੀ ਕਮਿਟਡ ਆ ਪੰਜਾਬ ਦੇ ਵਿੱਚ ਕਮਿਊਨਲ ਹਾਰਮਨੀ ਤੇ ਪੀਸ ਮੇਨਟੇਨ ਕਰਨ ਵਾਸਤੇ। ਔਰ ਕੁਝ ਇਹ ਆਪਰੇਸ਼ਨ ਆ ਪਿਛਲੇ ਪੈਂਤੀ ਦਿਨ ਤੋਂ ਲਗਾਤਾਰ ਇਹ ਆਪਰੇਸ਼ਨ ਚੱਲ ਰਿਹਾ ਸੀਗਾ। ਪੈਂਤੀ ਦਿਨ ਤੋਂ ਲਗਾਤਾਰ ਪੰਜਾਬ ਪੁਲਿਸ ਦੀਆਂ ਟੀਮਸ, ਚਾਹੇ ਉਹ ਜਿਹੜਾ ਮਰਜ਼ੀ ਵਿੰਗ ਹੋਵੇ, ਕੋਆਰਡੀਨੇਸ਼ਨ ਦੇ ਵਿੱਚ ਕੰਮ ਕਰ ਰਹੇ ਸੀਗੇ। ਹਰ ਆਫੀਸਰ ਹਰ ਵੇਲੇ ਕੋਆਰਡੀਨੇਸ਼ਨ 'ਚ ਕੰਮ ਕਰ ਰਿਹਾ ਸੀਗਾ। ਕਿਸੇ ਨਾ ਕਿਸੇ ਦਿਨ, ਇਹ ਕਿਸੇ ਦਿਨ ਦੇ ਨਾਲ ਕੋਈ ਕੋਇਨਸੀਡੈਂਸ ਨਹੀਂ ਹੈ, ਕਿਸੇ ਨਾ ਕਿਸੇ ਦਿਨ ਤਾਂ ਇਹ ਸਕਸੈਸ ਮਿਲਣੀ ਸੀ ਪੰਜਾਬ ਪੁਲਿਸ ਨੂੰ। ਫੋਰਚੂਨੇਟਲੀ ਅੱਜ ਸਵੇਰ ਇਹ ਸਕਸੈਸਫੁਲ ਹੋਇਆ ਆਪਰੇਸ਼ਨ।
ਗਿੱਲ ਸਾਹਿਬ, ਇਹ ਅਠਾਈ ਮਾਰਚ ਨੂੰ ਜਦ ਪੰਜਾਬ ਦੇ ਹੁਸ਼ਿਆਰਪੁਰ ਦੇ ਪਿੰਡ, ਉਸ ਤੋਂ ਬਾਅਦ ਇਹਨੇ ਲਗਾਤਾਰ, ਕਿਉਂਕਿ ਰਾਜਸਥਾਨ ਦੀ ਵੀ ਕਾਲ ਆਈ ਸੀ ਕਿ ਰਾਜਸਥਾਨ ਦੇ ਵੀ ਇਨਪੁਟ ਸੀਗੇ।
ਦੇਖੋ, ਇਹ ਇਹ ਜਿਹੜੀਆਂ ਚੀਜ਼ਾਂ ਹੈ ਨਾ, ਇਹ ਚੀਜ਼ਾਂ ਸ਼ੇਅਰ ਨਹੀਂ ਕੀਤੀਆਂ ਜਾ ਸਕਦੀਆਂ। ਸੋ ਸੋ ਫਾਰ ਇੰਨਾ ਹੀ ਆ ਜੋ ਮੈਂ ਤੁਹਾਨੂੰ ਅੱਜ ਦੱਸ ਦਿੱਤਾ ਹੈ। ਫਰਦਰ ਜੋ ਡਿਵੈਲਪਮੈਂਟ ਹੋਊਗੀ, ਕਿਉਂਕਿ ਆਪਾਂ ਦੁਬਾਰਾ ਫਿਰ ਸ਼ਾਰਟਲੀ ਮਿਲਾਂਗੇ,
ਸਰ, ਉਹਨੇ ਆਪਣੇ ਟਿਕਾਣੇ ਤਾਂ ਚੇਂਜ ਕੀਤੇ ਨਾ, ਬਦਲੇ ਟਿਕਾਣੇ।
सर, क्या फैमिली
ਉਹ ਸਾਰਾ ਕੁਝ ਤਫਤੀਸ਼ ਚ ਆਏਗਾ ਜੀ ਇਨਵੈਸਟੀਗੇਸ਼ਨ।
सर, क्या अमृतपाल के ऊपर फैमिली प्रेशर है, वो कहीं ना कहीं वर्कआउट किया पंजाब पुलिस का, जिस तरह से अमृतपाल की जो।
मैं दोबारा तभी कह रहा हूं कि पंजाब पुलिस का जो लगातार प्रेशर था इस केस में, जो पंजाब पुलिस ने एक लगातार दबाव बनाया हुआ था, उस दबाव के तहत ही जो जो इनपुट्स भी वहीं से आती हैं पंजाब पुलिस के पास, सारी सारी फोर्सेस के पास वहीं से इनपुट्स आती हैं। तो अल्टीमेटली आज सुबह हमें ये हमारा ऑपरेशन जो है फाइनली कंप्लीटली सक्सेसफुल हो गया आज सुबह।
ਸਰ, ਕੱਲੇ ਅੰਮ੍ਰਿਤਪਾਲ
ਜਾਂ ਹੋਰ ਵੀ ਉਹਦੇ ਨਾਲ ਕੋਈ ਸਰ?
ਨਹੀਂ, ਅੱਜ ਅੱਜ ਸਿਰਫ ਇੱਕ ਅੰਮ੍ਰਿਤਪਾਲ ਨੂੰ ਅਰੈਸਟ ਕੀਤਾ ਗਿਆ ਜੀ।